ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਾਲ ਜੀ ਸਾਰਿਆਂ ਨੂੰ।
ਅਸੀਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਪੋਡਕਾਸਟ ਜ਼ਿੰਦਗੀ ਦੇ ਰੰਗ ਵਿੱਚ, ਤੇ ਅੱਜ ਅਸੀਂ ਬਹੁਤ ਵਧੀਆ ਟੌਪਿਕ ਤੇ ਗੱਲਬਾਤ ਕਰਨ ਜਾ ਰਹੇ ਹਾਂ। ਤੇ ਸਾਡਾ ਅੱਜ ਦਾ ਟੌਪਿਕ ਰਿਸ਼ਤਿਆਂ ਬਾਰੇ ਆ। ਤੇ ਇਹਦਾ ਰਿਸ਼ਤਿਆਂ ਦੇ ਦੋ ਚਿਹਰੇ ਹੁੰਦੇ ਨੇ, ਇੱਕ ਅਸਲੀ ਤੇ ਨਕਲੀ। ਅੱਜ ਅਸੀਂ ਇਸੇ ਟੌਪਿਕ ਤੇ ਤੁਹਾਡੇ ਨਾਲ ਗੱਲਬਾਤ ਕਰਾਂਗੇ, ਅਸਲੀ ਰਿਸ਼ਤੇ ਤੇ ਨਕਲੀ ਰਿਸ਼ਤੇ।
ਹਾਂਜੀ, ਸਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਲੋਕ ਮਿਲਦੇ ਨੇ।
ਹਾਂਜੀ
ਜ਼ਿੰਦਗੀ ਦੇ ਰਸਤੇ 'ਤੇ ਅਸੀਂ ਚੱਲਦੇ ਹਾਂ, ਸਾਨੂੰ ਬਹੁਤ ਲੋਕ ਮਿਲਦੇ ਆ।
ਹਾਂਜੀ
ਸਾਨੂੰ ਉਹਨਾਂ ਦੀ ਪਛਾਣ ਦੇ ਸਾਰੇ ਰਿਸ਼ਤੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ, ਪਰ ਜ਼ਿਆਦਾ ਕਰਕੇ ਸਾਨੂੰ ਰਿਸ਼ਤਿਆਂ ਦੀ ਪਛਾਣ ਉਦੋਂ ਆਉਂਦੀ ਹੈ ਜਦੋਂ ਸਾਡੇ 'ਤੇ ਦੁੱਖ ਪੈਂਦਾ, ਕਿਉਂਕਿ ਸੁੱਖ ਵਿੱਚ ਤਾਂ ਸਾਰੇ ਨਾਲ ਹੁੰਦੇ ਨੇ, ਤੇ ਜਦੋਂ ਸਾਡੇ 'ਤੇ ਦੁੱਖ ਪੈਂਦਾ ਉਦੋਂ ਸਾਨੂੰ ਪਤਾ ਲੱਗਦਾ ਕੌਣ ਸਾਡੇ ਨਾਲ ਆ ਤੇ ਕੌਣ ਨਹੀਂ ਹੈਗਾ ਨਾਲ।
ਹਾਂਜੀ ਹਾਂਜੀ ਹਾਂਜੀ
ਕਿਉਂਕਿ ਜਦੋਂ ਤਾਂ ਸਾਨੂੰ ਕਾਮਯਾਬੀ ਮਿਲਦੀ ਆ ਉਦੋਂ ਤਾਂ ਲੋਕ ਸਾਡੇ ਨਾਲ ਹੁੰਦੇ ਆ, ਪਰ ਜਦੋਂ ਅਸੀਂ ਕਿਸੇ ਵੀ ਤਰੀਕੇ ਨਾਲ ਫੇਲ ਹੋ ਜਾਂਦੇ ਹਾਂ, ਖਰਾਬ ਹੋ ਜਾਂਦੇ ਹਾਂ, ਤਾਂ ਸਾਨੂੰ ਉਹ ਰਿਸ਼ਤੇ ਛੱਡ ਜਾਂਦੇ ਜਿਹੜੇ ਨਕਲੀ ਹੁੰਦੇ ਆ।
ਹਾਂਜੀ
ਤੇ ਅਸਲੀ ਪਛਾਣ ਉਦੋਂ ਹੁੰਦੀ ਹੈ ਜਦੋਂ ਸਾਡੇ 'ਤੇ ਕੋਈ ਦੁੱਖ ਪੈਂਦਾ।
ਹਾਂਜੀ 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 ਸਹੀ ਕਿਹਾ ਤੁਸੀਂ ਭੈਣ ਜੀ, ਬਿਲਕੁਲ। ਵੀ ਰਿਸ਼ਤੇ ਜਿਹੜੇ ਆ, ਅਸਲੀ ਰਿਸ਼ਤੇ ਤਾਂ ਉਹੀ ਹੁੰਦੇ ਆ ਜਿਹੜੇ ਕਠਿਨਾਈ ਦੇ ਵਿੱਚ, ਮੁਸ਼ਕਲ ਦੇ ਵਿੱਚ ਸਾਡੇ ਨਾਲ ਖੜ੍ਹਦੇ ਆ।
ਹੂੰ ਹੂੰ
ਉਦੋਂ ਹੀ ਪਹਿਚਾਣ ਹੁੰਦੀ ਆ ਵੀ ਸਾਡੇ ਨਾਲ ਕੌਣ ਖੜ੍ਹਾ ਆ।
ਹੂੰ। ਹਾਂਜੀ।
ਤੇ ਜਿਹੜੇ ਝੂਠੇ ਰਿਸ਼ਤੇ ਹੁੰਦੇ ਆ, ਉਹ ਸਿਰਫ ਦਿਖਾਵੇ ਵਾਲੇ ਹੁੰਦੇ ਆ, ਉਹ ਸਾਡੇ ਨਾਲ ਖੜ੍ਹਦੇ ਨਹੀਂ ਹੈਗੇ।
ਹੂੰ। ਹਾਂਜੀ।
ਉਹਨਾਂ ਨੇ ਜਿੰਨੀ ਦੇਰ ਸਾਡੇ ਕੋਲ ਧਨ ਦੌਲਤ ਆ, ਉਹ ਰਿਸ਼ਤੇ ਸਾਡੇ ਨਾਲ ਜੁੜੇ ਰਹਿੰਦੇ ਆ।
ਹਾਂਜੀ। ਜੀ ਜੀ।
ਤੇ ਜਦੋਂ ਸਾਡੇ ਦੇ ਕੋਲ ਕੋਈ ਵੀ ਦੁੱਖ ਤਕਲੀਫ ਜਾਂ ਕੋਈ ਵੀ ਮੁਸੀਬਤ ਆਉਂਦੀ ਆ, ਤੇ ਉਹ ਰਿਸ਼ਤੇ ਸਾਡੇ ਤੋਂ ਕਿਨਾਰਾ ਕਰ ਲੈਂਦੇ ਆ ਜਿਹੜੇ ਝੂਠੇ ਹੁੰਦੇ ਆ।
ਹੂੰ। ਹਾਂਜੀ।
ਹਾਂਜੀ।
ਗੁਰੂ ਸਾਹਿਬ ਨੇ ਵੀ ਆਪਾਂ ਨੂੰ ਦੱਸਿਆ ਸੀ ਨਾ ਕਿ ਸੁੱਖ ਮੈਂ ਸਭ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ।
ਸੰਗ ਨਾ ਕੋਈ। ਹਾਂਜੀ
ਹਾਂਜੀ, ਇੱਥੋਂ ਆਪਾਂ ਨੂੰ ਸਾਬਤ ਹੁੰਦਾ ਵੀ ਇਹ ਜਿਹੜੀ ਮਤਲਬ ਕਿ ਸੱਚੇ ਝੂਠੇ ਰਿਸ਼ਤੇ ਨੇ, ਉਹ ਸਾਡੇ ਜਨਮ ਲੈਣ ਤੋਂ ਪਹਿਲਾਂ, ਬਲਕਿ ਦੁਨੀਆ ਸਾਜਣ ਤੋਂ ਪਹਿਲਾਂ ਦੇ ਹੀ ਚੱਲਦੇ ਆ ਰਹੇ ਨੇ, ਤੇ ਇਹਨਾਂ ਰਿਸ਼ਤਿਆਂ ਨੂੰ ਅਸੀਂ ਅਲੱਗ ਤਾਂ ਨਹੀਂ ਕਰ ਸਕਦੇ, ਪਰ ਇਹਨਾਂ ਤੋਂ ਸੁਚੇਤ ਜ਼ਰੂਰ ਰਹਿ ਸਕਦੇ ਹਾਂ, ਕਿਉਂਕਿ ਜਿਹੜਾ ਨਕਲੀ ਰਿਸ਼ਤਾ ਹੁੰਦਾ ਇਹਨੇ ਐਨ ਉਸ ਟਾਈਮ ਤੇ ਆਪਾਂ ਨੂੰ ਧੋਖਾ ਦੇਣਾ ਜਦੋਂ ਆਪਾਂ ਨੂੰ ਸਭ ਤੋਂ ਵੱਧ ਜ਼ਰੂਰਤ ਹੁੰਦੀ ਆ।
ਹਾਂਜੀ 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 ਹਾਂਜੀ
ਕਿਉਂਕਿ ਉਦੋਂ ਇਹਨਾਂ ਦੇ ਕੋਲੇ ਇਹੀ ਹੁੰਦਾ ਨਾ ਕਿ ਸਾਨੂੰ ਹੁਣ ਇਹਦੇ ਕੋਲੋਂ ਲਾਭ ਕੋਈ ਨਹੀਂ ਹੈਗਾ, ਤੇ ਉਹ ਆਪਣਾ ਸਾਰਾ ਨੁਕਸਾਨ ਹੋ ਸਕਦਾ।
ਹਾਂਜੀ
ਆਪਾਂ ਸੁਚੇਤ ਰਹੀਏ, ਕਿਉਂਕਿ ਸਮੇਂ-ਸਮੇਂ ਤੇ ਆਪਾਂ ਨੂੰ ਵਾਰਨਿੰਗ ਮਿਲਦੀ ਵੀ ਆ ਵੀ ਇਹ ਮੇਰਾ ਰਿਸ਼ਤਾ ਝੂਠਾ ਥੋੜ੍ਹਾ ਬਹੁਤਾ, ਪਰ ਆਪਾਂ ਨੂੰ ਇਗਨੋਰ ਕਰ ਦਿੰਦੇ।
ਹਮ,
ਹਰ ਇੱਕ ਚੀਜ਼ ਨੂੰ ਸੋਚੋ ਵਿਚਾਰੋ ਤਾਂ ਕਰਕੇ ਕਿ ਇਹ ਰਿਸ਼ਤੇ ਆ ਜਿਨ੍ਹਾਂ ਦੇ ਕਰਕੇ ਸਾਨੂੰ ਕਦੇ ਕੋਈ ਬਹੁਤ ਜ਼ਿਆਦਾ ਨੁਕਸਾਨ ਨਾ ਹੋਣਾ ਪਵੇ।
ਹਾਂਜੀ
ਇਹਨਾਂ ਸੱਚੇ ਝੂਠੇ ਰਿਸ਼ਤਿਆਂ ਕਰਕੇ ਤਾਂ ਹਕੂਮਤਾਂ ਚਲੀਆਂ ਗਈਆਂ, ਕਿਉਂਕਿ ਜਿਨ੍ਹਾਂ ਲੋਕਾਂ ਨੇ ਰਾਜਿਆਂ ਦੀ ਖੁਸ਼ਾਮਦ ਕੀਤੀ, ਉਹਨਾਂ ਨੇ ਉਹਨਾਂ ਨੂੰ ਅਸਲ ਵੱਲ ਜਾਣ ਹੀ ਨਹੀਂ ਦਿੱਤਾ।
ਹਾਂਜੀ। ਹਾਂਜੀ।
ਜਿਹੜੇ ਵਫਾਦਾਰ ਸੀ ਉਹਨਾਂ ਨੂੰ ਸਗੋਂ ਤੇ ਸਜ਼ਾਵਾਂ ਦਵਾਈਆਂ, ਕਿਉਂਕਿ ਉਹ ਜਿਹੜੇ ਰਿਸ਼ਤੇ ਸੀ ਉਹ ਝੂਠੇ ਸੀ, ਉਹ ਸਿਰਫ ਸੁੱਖ ਦੇ ਰਿਸ਼ਤੇ ਸੀ।
ਹਾਂਜੀ। ਬਿਲਕੁਲ ਸਹੀ। ਹਮ, ਹਾਂਜੀ। ਇੱਦਾਂ ਹੀ ਆ ਬਸ ਇਹਦਾ ਰਿਸ਼ਤੇ ਜਿਹੜੇ ਸੱਚੇ ਰਿਸ਼ਤੇ ਆ, ਬਾਕੀ ਆਪਣੇ ਪੇਰੈਂਟਸ ਤੋਂ ਬਗੈਰ ਆਪਣਾ ਕੋਈ ਵੀ ਸੱਚਾ ਦੋਸਤ ਨਹੀਂ ਹੁੰਦਾ, ਕੋਈ ਵੀ ਸੱਚਾ ਰਿਸ਼ਤਾ ਨਹੀਂ ਹੁੰਦਾ।
ਹਾਂਜੀ। ਹਾਂਜੀ।
ਜਦੋਂ ਇਨਸਾਨ ਜਨਮ ਲੈਂਦਾ ਆ, ਜਨਮ ਲੈਣ ਦੇ ਸਮੇਂ ਹੀ ਉਹਦੇ ਨਾਲ ਕਿੰਨੇ ਰਿਸ਼ਤੇ ਜੁੜ ਜਾਂਦੇ ਆ।
ਹਾਂਜੀ।
ਮਾਂ ਪਿਓ ਦਾ ਤਾਂ ਜੁੜਨਾ ਹੀ ਜੁੜਨਾ, ਉਹਨਾਂ ਨੇ ਆਪਾਂ ਨੂੰ ਜਨਮ ਦਿੱਤਾ ਹੁੰਦਾ ਆ।
ਹਾਂਜੀ। ਹਾਂਜੀ।
ਉਹਦੇ ਨਾਲ ਹੀ ਭੈਣ ਭਰਾਵਾਂ ਦੇ ਰਿਸ਼ਤੇ ਜੁੜ ਜਾਂਦੇ ਆ, ਹੋਰ ਬਹੁਤ ਸਾਰੇ ਰਿਸ਼ਤੇ ਅਣਗਿਣਤ ਆ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਆਪਣੇ ਨਾਲ ਉਸ ਟਾਈਮ ਜੁੜ ਜਾਂਦੇ ਆ।
ਹੂੰ। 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 ਹੂੰ।
ਪਰ ਹੌਲੀ ਹੌਲੀ ਜਿੱਦਾਂ ਹੀ ਇਨਸਾਨ ਵੱਡਾ ਹੁੰਦਾ ਆ, ਬਚਪਨ ਦੇ ਵਿੱਚ ਉਹੀ ਭੈਣ ਭਰਾ ਹੁੰਦੇ ਨੇ, ਉਹ ਇਕੱਠੇ ਖੇਡਦੇ ਆ, ਇਕੱਠੇ ਬਚਪਨ ਬਤੀਤ ਕਰਦੇ ਆ, ਹੱਸਦੇ ਖੇਡਦੇ ਆ, ਗੁੱਸੇ ਵੀ ਹੁੰਦੇ ਆ, ਮੰਨਦੇ ਵੀ ਆ।
ਹਾਂਜੀ। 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 ਹੂੰ। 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 ਹੂੰ।
ਪਰ ਕਿਸੇ ਵੇਲੇ ਜ਼ਿੰਦਗੀ ਦੇ ਵਿੱਚ ਇੱਦਾਂ ਦਾ ਮੋੜ ਆ ਜਾਂਦਾ ਆ ਕਿ ਉਹੀ ਭੈਣ ਭਰਾ ਵੱਡੇ ਹੋ ਕੇ ਸ਼ਰੀਕ ਬਣ ਜਾਂਦੇ ਆ, ਅਤੇ ਜੇ ਆਪਾਂ ਤਰੱਕੀ ਵੀ ਕਰਦੇ ਹਾਂ ਤਾਂ ਉਹੋ ਹੀ ਜੈਲਸ ਕਰਨ ਲੱਗ ਪੈਂਦੇ ਆ ਆਪਣੇ ਤੋਂ।
ਹੂੰ। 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 ਸਹੀ। ਅਸਲ ਵਿੱਚ ਇਹ ਸਵਾਰਥ ਦੀ ਕਹਾਣੀ ਆ।
ਹਾਂਜੀ।
ਜਦੋਂ ਆਪਣੇ ਵਿੱਚ ਸਵਾਰਥ ਆ ਜਾਂਦਾ ਨਾ, ਜਿਹੜੇ ਤੁਸੀਂ ਕਿਹਾ ਹੈ ਨਾ ਹੁਣੇ ਭੈਣਾਂ ਭਰਾਵਾਂ ਦੇ ਵਿੱਚ, ਉਹ ਅਸਲ ਵਿੱਚ ਸਵਾਰਥ ਆ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਅਸੀਂ ਜਿਹੜੇ ਭੈਣ ਭਰਾ ਇੱਕ ਦੂਜੇ ਤੋਂ ਜਾਨ ਵਾਰਦੇ ਹਾਂ, ਜਦੋਂ ਅਸੀਂ ਪਰਿਵਾਰ ਵਾਲੇ ਹੋ ਜਾਂਦੇ ਹਾਂ, ਅਸੀਂ ਉਹ ਤੋਂ ਆਪਣੇ ਪਰਿਵਾਰ ਬਾਰੇ ਸੋਚਣ ਲੱਗ ਜਾਂਦੇ ਹਾਂ।
ਹਾਂਜੀ। ਹਮ, ਹਾਂਜੀ।
ਉਹ ਜਿਹੜਾ ਸਾਡਾ ਰਿਸ਼ਤਾ ਹੁੰਦਾ, ਚਾਹੇ ਖੂਨ ਦਾ ਰਿਸ਼ਤਾ, ਚਾਹੇ ਕੋਈ ਵੀ ਰਿਸ਼ਤਾ ਸਾਡਾ, ਤਾਂ ਅਸੀਂ ਉਹਦੇ ਨਾਲੋਂ ਜ਼ਿਆਦਾ ਪ੍ਰਾਇਓਰਟੀ ਆਪਣੀ ਔਲਾਦ ਨੂੰ ਦੇਣ ਲੱਗ ਜਾਂਦੇ ਹਾਂ ਤੇ ਅਸੀਂ ਸਵਾਰਥੀ ਹੋ ਜਾਂਦੇ ਹਾਂ।
ਹਮ, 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 ਹਮ,
ਅਸੀਂ ਉਦੋਂ ਗਲਤ ਕਰਦੇ ਹਾਂ ਜਦੋਂ ਅਸੀਂ ਉਹਨਾਂ ਦੇ ਨਾਲ ਰਹਿੰਦੇ ਹਾਂ ਤੇ ਪਰ ਉਹਨਾਂ ਦੇ ਨਾਲ ਅਸੀਂ ਇਸ ਤਰ੍ਹਾਂ ਕਰਕੇ ਵਿਚਾਰਾਂ ਦਾ ਮਤਭੇਦ ਜਾਂ ਲਾਲਚ ਵੀ ਆ ਜਾਂਦਾ ਇਹਦੇ ਵਿੱਚ, ਕੋਈ ਸ਼ੱਕ ਨਹੀਂ, ਲਾਲਚ ਵੀ ਬਹੁਤ ਵਾਰੀ ਆ ਜਾਂਦਾ, ਜਿਹਦੇ ਵਿੱਚ ਭੈਣਾਂ ਭਰਾਵਾਂ ਦੇ ਵਿੱਚ ਤੇੜਾਂ ਪੈ ਜਾਂਦੀਆਂ ਨੇ।
ਹਮ,
ਤੇ ਉਸ ਤੋਂ ਬਾਅਦ ਕਈ ਵਾਰ ਤਾਂ ਅਸੀਂ ਦੇਖਿਆ ਕਿ ਭੈਣਾਂ ਨੇ ਭਰਾ ਮਾਰਤਾ ਜ਼ਮੀਨ ਖਾਤਰ ਜਾਂ ਕਿਸੇ ਦੌਲਤ ਖਾਤਰ ਜਾਂ ਪ੍ਰਾਪਰਟੀ ਖਾਤਰ, ਜਾਂ ਭਰਾਵਾਂ ਨੇ ਭੈਣ ਮਾਰਤੀ, ਜਾਂ ਇਸ ਤਰ੍ਹਾਂ ਇੱਥੇ ਤੱਕ ਵੀ ਬੱਚਿਆਂ ਰਿਸ਼ਤਿਆਂ 'ਚ ਨਿਗਾਰ ਆ ਜਾਂਦਾ।
ਹਮ, ਹਾਂਜੀ। ਹਾਂਜੀ, ਇਹ ਤਾਂ ਹੈ। ਅਤੇ ਬਾਕੀ ਜਿਹੜੇ ਸੱਚੇ ਰਿਸ਼ਤੇ ਹੁੰਦੇ ਆ, ਜੇ ਕਿਸੇ ਵੀ ਇਨਸਾਨ ਦੇ ਕੋਲ ਇੱਕ ਵੀ ਰਿਸ਼ਤਾ ਸੱਚਾ ਆ, ਉਹਨੂੰ ਉਹਦੀ ਕਦਰ ਕਰਨੀ ਚਾਹੀਦੀ ਆ, ਉਹਨੂੰ ਉਹਨੂੰ ਉਸ ਰਿਸ਼ਤੇ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਆ, ਉਹਦੀ ਰਿਸਪੈਕਟ ਕਰਨੀ ਚਾਹੀਦੀ ਆ।
ਹਾਂਜੀ। ਸਹੀ ਗੱਲ ਆ। ਸੰਭਾਲ ਕੇ ਰੱਖੋ ਜੀ। ਹਾਂਜੀ।
ਅਤੇ ਜੇ ਜਿਹੜੇ ਦੂਸਰੇ ਦੋਗਲੇ ਲੋਕ ਹੁੰਦੇ ਆ, ਝੂਠਾ ਰਿਸ਼ਤਾ ਜਿਹੜਾ ਨਿਭਾਉਂਦੇ ਆ, ਝੂਠਾਪਣ ਨਾਲ ਖੜ੍ਹੇ ਹੋ ਜਾਂਦੇ, ਝੂਠੇਪਣ ਦੇ ਨਾਲ ਆਪਣੇ ਨਾਲ ਜੁੜ ਜਾਂਦੇ ਆ, ਉਹਨਾਂ ਦਾ ਮਕਸਦ ਇਹ ਹੁੰਦਾ ਆ ਵੀ ਆਪਣੇ ਮੂੰਹ 'ਤੇ ਆਪਣੀ ਖੁਸ਼ਾਮਦ ਕਰਨੀ।
ਹਾਂਜੀ। ਹੂੰ ਹੂੰ। ਹਾਂਜੀ।
ਜਦੋਂ ਆਪਾਂ ਆਪਣੇ ਤੋਂ ਉਹ ਦੂਸਰੇ ਬੰਦੇ ਕੋਲ ਜਾਂਦੇ ਆ ਤਾਂ ਉਹ ਆਪਣੀ ਬੁਰਾਈ ਕਰਨ ਲੱਗ ਜਾਂਦੇ ਆ, ਆਪਣੀ ਪਿੱਠ ਪਿੱਛੇ ਉਹ ਚੁਗਲੀਆਂ ਕਰਦੇ ਆ।
ਹਾਂਜੀ। ਹਾਂਜੀ।
ਅਤੇ ਆਪਾਂ ਨੂੰ ਅਪ- ਜਦੋਂ ਤਾਂ ਉਹ ਆਪਣੇ ਮੂੰਹ 'ਤੇ ਆਪਣੇ ਵੱਲ ਦੀ ਗੱਲ ਕਰਦੇ ਆ ਅਤੇ ਆਪਾਂ ਨੂੰ ਇੱਦਾਂ ਹੀ ਲੱਗਦਾ ਆ ਵੀ ਹਾਂ, ਇਹ ਸਾਡੇ ਨਾਲ ਖੜ੍ਹਾ ਆ, ਇਹ ਸੱਚਾ, ਇਹ ਤੋਂ ਬਗੈਰ ਸਾਡਾ ਕੋਈ ਸੱਚਾ ਹਮਦਰਦ ਹੈ ਹੀ ਨਹੀਂ ਗਾ, ਇਹੀ ਸੱਚਾ ਇਨਸਾਨ ਆ।
ਹੂੰ। ਹੂੰ। ਸਹੀ ਗੱਲ ਹੈ। ਹੂੰ।
ਪਰ ਜਦੋਂ ਆਪਣੇ ਕੋਲ ਧਨ ਦੌਲਤ ਆ ਤਾਂ ਉਹ ਆਪਣੇ ਨਾਲ ਖੜਾ ਆ।
ਹਾਂਜੀ।
ਜਿੱਦਾਂ ਹੀ ਆਪਣੇ ਕੋਲ ਕਿਸੇ ਚੀਜ਼ ਦੀ ਕਮੀ ਆ ਜਾਂਦੀ ਆ, ਘਾਟ ਪੈ ਜਾਂਦੀ ਆ, ਉਹੀ ਆਪਣੇ ਨਾਲ ਪਿੱਠ ਦਿਖਾ ਕੇ ਸਭ ਤੋਂ ਪਹਿਲਾਂ ਪਿੱਛੇ ਹਟਦਾ ਆ।
ਹੂੰ ਹੂੰ ਹਾਂਜੀ, ਹੁਣ ਤੁਸੀਂ ਕਈ ਵਾਰ ਦੇਖਿਆ ਹੋਊਗਾ ਕੋਈ ਅਗਵਾ ਹੋ ਜਾਂਦਾ ਜਾਂ ਕੋਈ ਫਿਰੌਤੀ ਦਾ ਕੇਸ ਹੁੰਦਾ, ਤਾਂ ਉਹਦੇ ਵਿੱਚ ਕਿੰਨੀ ਵਾਰ ਇੰਨਾ ਮਤਲਬ ਕਿ ਇਸ ਤਰ੍ਹਾਂ ਦੇ ਆਉਂਦੇ ਨੇ ਕਿ ਜਿਹੜਾ ਸਾਡਾ ਸਭ ਤੋਂ ਨਜ਼ਦੀਕੀ ਹੁੰਦਾ ਉਹਦੇ 'ਚ ਉਹ ਇਨਵੋਲਵ ਹੁੰਦਾ, ਉਹਦਾ ਸਾਨੂੰ ਪਤਾ ਨਹੀਂ ਚੱਲਦਾ, ਉਹਦੇ ਦੋ ਚਿਹਰੇ ਹੁੰਦੇ ਨੇ।
ਹਾਂਜੀ। ਹਾਂਜੀ। ਹੂੰ ਹੂੰ ਹੂੰ
ਅਸੀਂ ਸਮਝਦੇ ਸਾਡਾ ਆ, ਪਰ ਉਹਦੇ ਵਿੱਚ ਉਹਦੀ ਜਦੋਂ ਇਨਵੋਲਵਮੈਂਟ ਆਉਂਦੀ ਹੈ ਤਾਂ ਸਾਨੂੰ ਉਦੋਂ ਪਤਾ ਲੱਗਦਾ ਕਿ ਅਸੀਂ ਕਿੰਨੇ ਫਰੇਬ ਦੇ ਵਿੱਚ ਆ ਗਏ।
ਹੂੰ। ਹਾਂਜੀ ਹਾਂਜੀ। ਤੇ ਬਾਕੀ ਜਿਹੜੇ ਸੱਚੇ ਰਿਸ਼ਤੇ ਆ, ਸੱਚਾ ਰਿਸ਼ਤਾ ਮਾਂ ਪਿਓ ਤੋਂ ਵੱਧ ਕੇ ਤਾਂ ਕੋਈ ਵੀ ਸੱਚਾ ਰਿਸ਼ਤਾ ਮੈਂ ਤਾਂ ਕਹੂੰਗੀ ਵੀ ਹੈ ਨੀ ਗਾ ਦੁਨੀਆ 'ਤੇ।
ਹਮ। ਹਾਂਜੀ ਹਾਂਜੀ।
ਤੇ ਬੱਚੇ ਤਰੱਕੀ ਕਰਦੇ ਆ, ਸਭ ਤੋਂ ਵੱਧ ਖੁਸ਼ੀ ਵੀ ਮਾਂ ਪਿਓ ਨੂੰ ਹੀ ਹੁੰਦੀ ਆ।
ਹਾਂਜੀ।
ਤੇ ਜਿਹੜੇ ਝੂਠੇ ਹੁੰਦੇ ਆ, ਉਹਨਾਂ ਨੇ ਆ ਕੇ ਆਪਾਂ ਨੂੰ ਇਹ ਇਹ ਸ਼ੋਅ ਕਰਨਾ ਆ ਵੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ, ਆਪਣੇ ਮੂੰਹ 'ਤੇ ਆ ਕੇ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਨਗੇ, ਚੋਪੜੀਆਂ ਚੋਪੜੀਆਂ ਗੱਲਾਂ ਕਰਨਗੇ ਵੀ ਹਾਂ, ਮੈਂ ਤੁਹਾਡੀ ਖੁਸ਼ੀ ਦੇ ਵਿੱਚ ਬਹੁਤ ਖੁਸ਼ ਹਾਂ, ਮੈਨੂੰ ਬੜੀ ਖੁਸ਼ੀ ਹੋਈ ਤੁਹਾਡਾ ਬੱਚਾ ਇੱਥੇ ਪਹੁੰਚ ਗਿਆ।
ਹਮ ਹਮ ਹਮ। ਮੇਰੇ ਨਾਲੋਂ ਵੱਧ ਖੁਸ਼ੀ ਨਹੀਂ ਕਿਸੇ ਨੂੰ।
ਜ਼ਾਹਰ ਇੱਦਾਂ ਕਰਦੇ ਆ ਵੀ ਸਾਡੇ ਤੋਂ ਵੱਧ ਕੇ ਕਿਸੇ ਨੂੰ ਖੁਸ਼ੀ ਨਹੀਂ, ਪਰ ਦਿਲ ਦੇ ਵਿੱਚ ਉਹਨਾਂ ਦੇ ਇੰਨਾ ਸਾੜਾ ਹੁੰਦਾ, ਇੰਨੀ ਈਰਖਾ ਹੁੰਦੀ ਆ ਕਿ ਉਹ ਜਦੋਂ ਆਪਾਂ ਨੂੰ ਫਿਰ ਪਤਾ ਤਾਂ ਲੱਗ ਹੀ ਜਾਂਦਾ ਬੰਦੇ ਦਾ, ਪਤਾ ਲੱਗ ਜਾਂਦਾ ਬੰਦੇ ਦਾ ਵੀ ਇਹ ਕਿਸ ਟਾਈਪ ਦਾ ਬੰਦਾ ਆ।
ਹਮ ਹਮ ਹਮ। ਪਤਾ ਲੱਗ ਜਾਂਦਾ, ਹਾਂਜੀ। ਹਮ।
ਤੇ ਪਰ ਸਾਨੂੰ ਉਹ ਤੋਂ ਸੁਚੇਤ ਹੋਣ ਦੀ ਲੋੜ ਆ, ਇੱਦਾਂ ਦੇ ਬੰਦਿਆਂ ਤੋਂ ਬਚਣ ਦੀ ਲੋੜ ਆ।
ਸਹੀ ਗੱਲ ਹੈ। ਹਮ ਹਮ। ਛੋਟੇ ਛੋਟੇ ਮਤਲਬ ਕਿ ਪੁਆਇੰਟ ਹੁੰਦੇ ਨੇ ਜਿਨ੍ਹਾਂ ਤੋਂ ਅਸੀਂ ਉਹਨਾਂ ਤੋਂ ਸੁਚੇਤ ਰਹਿ ਸਕਦੇ ਹਾਂ, ਪਰ ਕਈ ਵਾਰ ਆਪਾਂ ਇਗਨੋਰ ਕਰ ਦਿੰਦੇ ਹਾਂ ਤਾਂ ਨੁਕਸਾਨ ਵੀ ਫਿਰ ਆਪਣਾ ਹੀ ਹੁੰਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਇਹ ਤਾਂ ਹੈ ਹੀ ਆ। ਪਰ ਸਾਨੂੰ ਸਾਵਧਾਨ ਹੋਣ ਦੀ ਲੋੜ ਆ, ਕਿਉਂਕਿ ਆਪਾਂ ਜੇ ਤਾਂ ਜਦੋਂ ਤਾਂ ਉਹ ਆਪਣੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਆ, ਸਾਨੂੰ ਵੀ ਇੱਦਾਂ ਆਪਣੇ ਵਿਸ਼ਵਾਸ ਦੇ ਵਿੱਚ ਲੈ ਲੈਂਦੇ ਆ, ਸਾਨੂੰ ਵੀ ਇੱਦਾਂ ਹੀ ਫੀਲ ਹੁੰਦਾ ਆ ਵੀ ਹਾਂ, ਇਹ ਸਾਡਾ ਸੱਚਾ ਹਮਦਰਦ ਆ, ਸਾਡਾ ਇਹ ਸੱਚਾ ਦੋਸਤ ਆ, ਇਹ ਸੱਚਾ ਸੱਚੇ ਦਿਲੋਂ ਸਾਡੇ ਨਾਲ ਰਿਸ਼ਤਾ ਨਿਭਾ ਰਿਹਾ ਆ, ਜਦ ਕਿ ਉਹਦੇ ਦਿਲ ਦੇ ਵਿੱਚ ਈਰਖਾ ਹੁੰਦੀ ਹੈ।
ਹਾਂਜੀ। ਹਮ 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 ਹਮ। ਸਹੀ ਗੱਲ ਹੈ।
ਮੰਨ ਲਓ ਜਿੱਦਾਂ ਆਪਾਂ ਆਪਣੇ ਆਪਣੇ ਬੱਚਿਆਂ ਦੀ ਗੱਲ ਕਰਦੇ ਹਾਂ, ਜੇ ਆਪਣੇ ਬੱਚੇ ਤਰੱਕੀ ਕਰਦੇ ਆ, ਅੱਜ ਹੌਲੀ ਹੌਲੀ ਸਟਰਗਲ ਕਰਕੇ ਉਹ ਜਿਸ ਵੀ ਮੁਕਾਮ ਤੱਕ ਪਹੁੰਚੇ ਆ, ਆਪਾਂ ਨੂੰ ਉਹਦੀ ਕਿੰਨੀ ਖੁਸ਼ੀ ਹੁੰਦੀ ਆ।
ਹਮ ਹਮ ਹਮ
ਆਪਣੇ ਨਾਲੋਂ ਵੱਧ ਕੇ ਉਹ ਕਿਸੇ ਨੂੰ ਹੋਰ ਖੁਸ਼ੀ ਨਹੀਂ ਹੋਣੀ, ਕੋਈ ਵੀ ਆ ਭਾਵੇਂ।
ਹਮ ਹਮ
ਤੇ ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤਾਂ ਬੰਦੇ ਨੂੰ ਇੱਦਾਂ ਦੇ ਜਿਹੜੇ ਜਿਹੜੇ ਝੂਠੇ ਰਿਸ਼ਤੇ ਆ ਨਾ, ਉਹਨਾਂ ਤੋਂ ਵੀ ਆਪਣੀ ਸਕਸੈਸ ਨੂੰ ਵੀ ਬਚਾ ਕੇ ਰੱਖਣ ਦੀ ਲੋੜ ਆ।
ਹਮ। ਸਹੀ ਗੱਲ ਹੈ।
ਜੇ ਆਪਣੀ ਸਕਸੈਸ ਨੂੰ ਜ਼ਾਹਰ ਵੀ ਕਰਦੇ ਆ ਤੇ ਉਹ ਈਰਖਾ ਦੇ ਨਾਲ ਇੱਦਾਂ ਦਾ ਕਈ ਵਾਰ ਮਾੜਾ ਕਰ ਦਿੰਦੇ, ਜਿੱਦਾਂ ਉਹ ਮੂਸੇ ਵਾਲੇ ਦਾ ਵਿਚਾਰੇ ਦਾ ਕਿੱਦਾਂ ਉਹਦੇ ਨਾਲ ਕੀਤੀ, ਹੈ ਨਾ।
ਹਮ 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 ਹਮ।
ਇਹ ਸਕਸੈਸ ਵੀ ਜਿਹੜੀ ਅੱਜ ਕੱਲ੍ਹ ਕਿਸੇ ਕੋਈ ਸਹਾਰ ਹੁੰਦੀ ਆ, ਖਾਸ ਕਰਕੇ ਜਿਹੜੇ ਦੋਗਲੇ ਆ, ਝੂਠੇ ਰਿਸ਼ਤੇ ਆ, ਜਿਹੜੇ ਦੋਗਲੇ ਬੰਦੇ ਆ, ਉਹਨਾਂ ਕੋਲੋਂ ਤਾਂ ਇਹ ਹਜਮ ਹੁੰਦਾ ਹੀ ਨਹੀਂ ਗਾ।
ਇਸ ਹਾਂਜੀ, ਕਿਸੇ ਦੀ। ਹਮ ਹਮ ਜਿਹੜੀ ਸ਼ੋਹਰਤ ਆ, ਅਸਲ ਵਿੱਚ ਇਹ ਵੀ ਇਨਸਾਨ ਨੂੰ ਨੁਕਸਾਨ ਹੀ ਪਹੁੰਚਾਉਂਦੀ ਹੈ। ਸ਼ੋਹਰਤ ਜ਼ਰੂਰ ਹੁੰਦੀ ਹੈ, ਪਰ ਇਹਦੇ ਤੋਂ ਨਾ ਸਾਨੂੰ ਸੁਚੇਤ ਰਹਿਣ, ਜਦੋਂ ਜਦੋਂ ਸ਼ੋਹਰਤ ਮਿਲਦੀ ਹੈ ਤਾਂ ਸੁਚੇਤ ਰਹਿਣ ਦੀ ਲੋੜ ਹੁੰਦੀ ਹੈ, ਕਿਉਂਕਿ ਉਹਦੇ ਵਿੱਚ ਹੀ ਦੋ ਮੂੰਹ ਵਾਲੇ ਜਾਣੀ ਮੁਖੌਟੇ ਵਾਲੇ ਲੋਕ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਸਭ ਤੋਂ ਹਿਤੈਸ਼ੀ ਸਮਝਦੇ ਹਾਂ, ਅਸਲ ਵਿੱਚ ਉਹੀ ਸਾਡੇ ਸਭ ਤੋਂ ਵੱਡੇ ਦੁਸ਼ਮਣ ਹੁੰਦੇ ਨੇ।
ਹਾਂ। ਹਾਂਜੀ ਹਾਂਜੀ।
ਇਹਦਾ ਮਤਲਬ ਵੀ ਉਹ ਜਿਹੜੇ ਰਿਸ਼ਤੇ ਨੇ, ਨਕਲੀ ਰਿਸ਼ਤੇ ਆ, ਉਹ ਸਾਡਾ ਸਿਰਫ ਨੁਕਸਾਨ ਹੀ ਕਰਦੇ ਨੇਗੇ, ਸਾਨੂੰ ਬਚਣਾ ਚਾਹੀਦਾ।
ਹਾਂਜੀ। ਹਾਂਜੀ ਹਾਂਜੀ। ਤੇ ਜਿਹੜੇ ਸੱਚੇ ਰਿਸ਼ਤੇ ਆ, ਸੱਚੇ ਰਿਸ਼ਤਿਆਂ ਨੂੰ ਸਾਨੂੰ ਜੇ ਕੋਈ ਸਾਡੀ ਜ਼ਿੰਦਗੀ ਵਿੱਚ ਹੈ ਸੱਚਾ ਰਿਸ਼ਤਾ, ਉਹਨੂੰ ਹਮੇਸ਼ਾ ਪਕੜ ਕੇ ਰੱਖਣਾ ਚਾਹੀਦਾ ਆ, ਉਹਦੀ ਰਿਸਪੈਕਟ ਕਰਨੀ ਚਾਹੀਦੀ ਆ। ਤੇ ਜਿਹੜੇ ਝੂਠੇ ਆ, ਉਹਨਾਂ ਦਾ ਵੀ ਸਾਨੂੰ ਪਤਾ ਲੱਗ ਜਾਂਦਾ ਆ, ਸਾਨੂੰ ਉਹ ਤੋਂ ਸੁਚੇਤ ਰਹਿਣ ਦੀ ਲੋੜ ਆ ਤੇ ਸਾਨੂੰ ਸਾਵਧਾਨ ਰਹਿਣਾ ਚਾਹੀਦਾ ਆ, ਤੇ ਕਿਉਂਕਿ ਹਰ ਇੱਕ ਨੂੰ ਆਪਣੇ ਦਿਲ ਦੇ ਭੇਤ ਵੀ ਨਹੀਂ ਦੱਸਣੇ ਚਾਹੀਦੇ।
ਹਮ, ਹਮ, ਹਾਂਜੀ। ਹਮ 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 ਹਮ
ਜਦੋਂ ਉਹਨਾਂ ਦੀ ਜਿਹੜੇ ਝੂਠੇ ਰਿਸ਼ਤੇ ਨਿਭਾਉਂਦੇ ਆ, ਉਹਨਾਂ ਦੀ ਇੱਕ ਖਾਸੀਅਤ ਇਹ ਵੀ ਹੁੰਦੀ ਆ ਵੀ ਉਹਨਾਂ ਨੇ ਬੜੇ ਮਿੱਠੇ ਪਿਆਰੇ ਹੋ ਕੇ ਅਗਲੇ ਤੋਂ ਭੇਤ ਲੈਣਾ ਵੀ ਇਹਨਾਂ ਦੇ ਘਰ ਦੇ ਵਿੱਚ ਕੀ ਚੱਲ ਰਿਹਾ ਆ, ਇਹਨਾਂ ਦੇ ਬੱਚੇ ਕੀ ਕਰ ਰਹੇ ਆ, ਬੱਚੇ ਕਿੱਥੋਂ ਤੱਕ ਸਕਸੈਸ ਹੋ ਗਏ ਆ, ਹੁਣ ਇਹਨਾਂ ਦਾ ਅਗਲਾ ਸਟੈਪ ਕੀ ਆ।
ਹਮ ਹਮ
ਉਹ ਇੱਦਾਂ ਮਿੱਠੇ ਪਿਆਰੇ ਹੋ ਕੇ ਅਗਲੇ ਦੇ ਕੋਲੋਂ ਮੂੰਹੋਂ ਗੱਲ ਉਗਲਵਾਉਣਾ ਚਾਹੁੰਦੇ ਆ, ਪਰ ਉਹ ਸਾਹਮਣੇ ਵਾਲਾ ਵੀ ਇੰਨਾ ਬੇਵਕੂਫ ਨਹੀਂ ਹੁੰਦਾ, ਉਹਨੂੰ ਵੀ ਪਤਾ ਲੱਗ ਜਾਂਦਾ ਵੀ ਇਹ ਕੀ ਸੁਣਨਾ ਚਾਹੁੰਦਾ, ਕੀ ਕਹਿਣਾ ਚਾਹੁੰਦਾ ਆ।
ਹਮ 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 ਹਮ
ਇਸ ਕਰਕੇ ਜਿੱਦਾਂ ਆਪਾਂ ਨੂੰ ਉਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਆ, ਆਪਾਂ ਨੂੰ ਉਹਨਾਂ ਨੂੰ ਪਰਖ ਲੈਣਾ ਚਾਹੀਦਾ ਸਮੇਂ ਰਹਿੰਦਿਆਂ ਹੀ।
ਹਮ।
ਜੇ ਆਪਾਂ ਪਰਖ ਲਵਾਂਗੇ ਤੇ ਆਪਾਂ ਸੌਖੇ ਵੀ ਰਵਾਂਗੇ।
ਸਹੀ ਗੱਲ ਹੈ, ਨੁਕਸਾਨ ਤੋਂ ਵੀ ਬਚ ਜਾਵਾਂਗੇ ਤੇ ਲੋਕਾਂ ਦੇ ਵਿੱਚ ਜੋ ਆਪਣਾ ਤਮਾਸ਼ਾ ਬਣਦਾ ਉਹਦੇ ਤੋਂ ਵੀ ਬਚ ਜਾਵਾਂਗੇ।
ਹਾਂਜੀ।
ਕਈ ਵਾਰੀ ਇਸ ਤਰ੍ਹਾਂ ਹੁੰਦਾ, ਆਪਣੇ ਘਰਾਂ ਦੇ ਵਿੱਚ ਕੋਈ ਨਾ ਕੋਈ ਬਾਹਰਲਾ ਬੰਦਾ ਆਉਂਦਾ, ਆਪਾਂ ਸਮਝਦੇ ਸਾਡਾ ਸਭ ਤੋਂ ਵੱਡਾ ਹਿਤੈਸ਼ੀ ਹੈ, ਪਰ ਉਹ ਸਾਡੇ ਘਰ ਦੇ ਵਿੱਚ ਫੁੱਟ ਦਾ ਕਾਰਨ ਵੀ ਉਹੀ ਬਣਦਾ, ਸਾਨੂੰ ਪਤਾ ਹੀ ਨਹੀਂ ਚੱਲਦਾ ਵੀ ਸਭ ਕੁਛ ਇਸੇ ਦਾ ਕੀਤਾ ਕਰਾਇਆ।
ਹਾਂਜੀ ਹਾਂਜੀ। ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਹੂੰ ਹੂੰ।
ਤੇ ਬਾਕੀ ਆਪਾਂ ਤਾਂ ਇਹੀ ਕਵਾਂਗੇ ਸਾਰਿਆਂ ਨੂੰ ਵੀ ਤੁਹਾਨੂੰ ਇਹ ਗੱਲਬਾਤ ਕਿੱਦਾਂ ਦੀ ਲੱਗੀ ਆ, ਵੀ ਅਸੀਂ ਤਾਂ ਜਿੰਨੀ ਕੁ ਸਾਨੂੰ ਨੌਲੇਜ ਹੁੰਦੀ ਆ, ਅਸੀਂ ਤੁਹਾਡੇ ਨਾਲ ਗੱਲਬਾਤ ਸ਼ੇਅਰ ਕਰਦੇ ਹਾਂ ਤੇ ਕਰਦੇ ਰਵਾਂਗੇ।
ਹਾਂਜੀ। ਹੂੰ ਹੂੰ
ਵੀ ਜੇ ਤੁਹਾਨੂੰ ਇਹ ਗੱਲਬਾਤ ਵਧੀਆ ਲੱਗੀ ਆ ਤੇ ਤੁਸੀਂ ਸਾਡੇ ਇਸ ਪੋਡਕਾਸਟ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ ਆਪਣੇ ਦੋਸਤਾਂ ਦੇ ਨਾਲ, ਤਾਂ ਕਿ ਉਹ ਆਪਣੇ ਇੱਦਾਂ ਦੇ ਫਰੇਬੀ ਲੋਕਾਂ ਤੋਂ ਜਿਹੜੇ ਝੂਠੇ ਰਿਸ਼ਤੇ ਨਿਭਾਉਂਦੇ ਆ, ਉਹਨਾਂ ਤੋਂ ਬਚ ਸਕਣ, ਸਾਵਧਾਨ ਹੋ ਸਕਣ ਤੇ ਸੱਚੇ ਦੀ ਤੇ ਝੂਠੇ ਦੀ ਉਹਨਾਂ ਨੂੰ ਪਰਖ ਆ ਸਕੇ।
ਹੂੰ। ਹਾਂਜੀ। ਹਾਂਜੀ।
ਤੇ ਇੱਦਾਂ ਹੀ ਅਸੀਂ ਮਿਲਦੇ ਰਵਾਂਗੇ ਤੁਹਾਨੂੰ, ਅਗਲੀ ਗੱਲਬਾਤ ਦੇ ਵਿੱਚ ਮਿਲਾਂਗੇ ਆਪਾਂ ਵਧੀਆ ਪੋਡਕਾਸਟ ਲੈ ਕੇ ਹੋਰ ਵੀ। ਜੇ ਕਿਸੇ ਵੀ ਭੈਣ ਭਰਾ ਦੇ ਦਿਲ ਦੇ ਵਿੱਚ ਕਿਸੇ ਵੀ ਕੋਈ ਗੱਲਬਾਤ ਦਾ ਟੋਪਿਕ ਹੈਗਾ ਆ ਤੇ ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣ ਤੇ ਅਸੀਂ ਉਸ 'ਤੇ ਵੀ ਜ਼ਰੂਰ ਗੱਲਬਾਤ ਕਰਾਂਗੇ।
ਹੂੰ।
ਤੇ ਸਾਡੇ ਇਸ ਪੋਡਕਾਸਟ ਨੂੰ ਅੱਗੇ ਤੋਂ ਸ਼ੇਅਰ ਜ਼ਰੂਰ ਕਰਨਾ ਤੁਸੀਂ, ਗਾਂਹ ਤੋਂ ਗਾਂਹ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਾਂਜੀ, ਤਾਂ ਕਿ ਕੋਈ ਹੋਰ ਵੀ ਗੱਲਾਂ ਸੋ ਸੁਣ ਕੇ ਤੇ ਕਿਸੇ ਦਾ ਫਾਇਦਾ ਹੋ ਸਕੇ, ਹੈ ਨਾ।
ਹਾਂਜੀ। ਜੀ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਵੀ ਕਰ ਦੇਣਾ ਸਾਡੇ ਚੈਨਲ। ਹਮ।
ਤੇ ਇਸੇ ਦੇ ਨਾਲ ਹੀ ਆਪਾਂ ਸਮਾਪਤੀ ਕਰਦੇ ਹਾਂ ਤੇ ਆਪਾਂ ਮਿਲਦੇ ਹਾਂ ਅਗਲੇ ਪੋਡਕਾਸਟ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ, ਖੁਸ਼ ਰਹੋ।
ਸਤਿ ਸ੍ਰੀ ਅਕਾਲ, ਧੰਨਵਾਦ, ਧੰਨਵਾਦ।